ਨਰੇਗਾ ਮੇਟ ਵਰਕਰ ਯੂਨੀਅਨ ਜਿੰਦਾਬਾਦ। ਨਰੇਗਾ ਮੇਟਾਂ ਨੂੰ ਪੱਕੇ ਕਰੋ। ਭਗਵੰਤ ਮਾਨ ਮੁਰਦਾਬਾਦ। ਨਰੇਗਾ ਦਾ ਕੰਮ ਖੋਹਣ ਵਾਲਾ ਭਗਵੰਤ ਮਾਨ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਕਾਨੂੰਨ ਰੱਦ ਕਰਨੀ ਗਾਹਾਂ ਕਰੀ ਨਾ ਤਰੀਕਾ। ਆ ਜਿਹੜੇ ਲਿਖਦੀ ਕਾਨੂੰਨ ਰੱਦ ਕਰਨੀ ਗਾਹਾਂ ਕਰੀ ਨਾ ਤਰੀਕਾ। ਉਹ ਬੱਚਾ ਬੱਚਾ ਉੱਠੂ ਹੁਣ ਸਾਰਾ ਹੀ ਪੰਜਾਬ ਨੀ, ਸਾਰੀਆਂ ਸਟੇਟਾਂ ਅੱਜ ਉਹ ਵੀ ਸਾਡੇ ਨਾਲ ਨੀ। ਉਹ ਬੱਚਾ ਬੱਚਾ ਉੱਠੂ ਹੁਣ ਸਾਰਾ ਹੀ ਪੰਜਾਬ ਨੀ, ਸਾਰੀਆਂ ਸਟੇਟਾਂ ਉਹ ਵੀ ਅੱਜ ਸਾਡੇ ਨਾਲ ਨੀ। ਗਾਹਾਂ ਕਰੀ ਨਾ ਤਰੀਕਾ। ਉਹ ਲੋਕ ਭਾਲਦੇ ਸੀ ਹੁਣ ਸਾਰੇ ਬਦਲਾਅ ਨੀ, ਗੱਲਾਂ ਬਾਤਾਂ ਨਾਲ ਤੈਂ ਤਾਂ ਕਰਤਾ ਕਹਾਣੀ। ਉਹ ਲੋਕ ਭਾਲਦੇ ਸੀ ਹੁਣ ਸਾਰੇ ਬਦਲਾਅ ਨੀ, ਗੱਲਾਂ ਬਾਤਾਂ ਨਾਲ ਤੈਂ ਤਾਂ ਕਰਤਾ ਕੜਾਹ ਨੀ। ਉਹ ਤੇਰੇ ਦਿੱਲੀਓਂ ਗਿਆ ਜਮਾ ਸਰਨੀ, ਗਾਹਾਂ ਕਰੀ ਨਾ ਤਰੀਕਾ। ਜਿਹੜੇ ਲਿਖਦੀ ਕਾਨੂੰਨ ਰੱਦ ਕਰਨੀ, ਗਾਹਾਂ ਕਰੀ ਨਾ ਤਰੀਕਾ। ਜਿਹੜੇ ਲਿਖਦੀ ਕਾਨੂੰਨ ਰੱਦ ਕਰਨੀ, ਗਾਹਾਂ ਕਰੀ ਨਾ ਤਰੀਕਾ। ਤੇਰੇ ਦਰਾਂ ਵਿੱਚ ਬਹਿ ਗਏ ਜਦੋਂ ਦਰੀਆਂ ਵਿਛਾ ਕੇ ਨੀ, ਉੱਠਾਂਗੇ ਤਾਂ ਫੇਰ ਅਸੀਂ ਹੱਥ ਬਣਵਾ ਕੇ ਨੀ। ਤੇਰੇ ਦਰਾਂ ਵਿੱਚ ਬਹਿ ਕੇ ਦਰੀਆਂ ਵਿਛਾ ਕੇ ਨੀ, ਉੱਠਾਂਗੇ ਤਾਂ ਫੇਰ ਅਸੀਂ ਹੱਥ ਬਣਵਾ ਕੇ ਨੀ। ਕਿਸੇ ਗੱਲ ਦਾ ਨਾ ਹੋਰ ਸਾਨੂੰ ਡਰ ਨੀ, ਗਾਹਾਂ ਕਰੀ ਨਾ ਤਰੀਕਾ। ਆ ਜਿਹੜੇ ਲਿਖਦੀ ਕਾਨੂੰਨ ਰੱਦ ਕਰਨੀ, ਗਾਹਾਂ ਕਰੀ ਨਾ ਤਰੀਕਾ। ਭੱਟੀ ਦੀਆਂ ਗੱਲਾਂ ਵਿੱਚ ਰੱਖ ਲਈ ਖਿਆਲ ਨੀ, ਪੰਗਾ ਲੈ ਕੇ ਬਹਿ ਗਈ ਨਾ ਤੂੰ ਦਲਤਾਂ ਦੇ ਨਾਲ ਨੀ। ਦਲੇਰ ਸਿੰਘ ਵਾਲਾ ਜਾਣੇ ਤੇਰੀ ਜਰਨੀ, ਗਾਹਾਂ ਕਰੀ ਨਾ ਤਰੀਕਾ। ਜਿਹੜੇ ਲਿਖਦੀ ਕਾਨੂੰਨ ਰੱਦ ਕਰਨੀ, ਫੇਰ ਮਾਰੇਗੀ ਤੂੰ ਚੀਕਾਂ। ਜਦੋਂ ਮੰਨ ਲਿਆ ਤੇਰਾ ਅਸੀਂ ਦਰ ਨੀ, ਫੇਰ ਮਾਰੇਗੀ ਤੂੰ ਚੀਕਾਂ।
ਧੰਨਵਾਦ ਜੀ। ਪੰਜਾਬ ਸਰਕਾਰ ਮੁਰਦਾਬਾਦ। ਸਾਡੇ ਬੂਟਾ ਸਿੰਘ ਦੁੱਲੋਵਾਲ ਤੋਂ ਪਾਰਟੀ ਦੇ ਆਗੂ ਨੇ, ਉਹ ਵੱਡਾ ਜਥਾ ਲੈ ਕੇ ਇੱਥੇ ਪਹੁੰਚੇ ਨੇ, ਧੰਨਵਾਦ ਕਰਦੇ ਹਾਂ ਜੀ। ਔਰ ਗੁਲਜ਼ਾਰ ਖਾਨ ਜੀ ਤਾਰਾ ਤਾਂ ਬੇਨਤੀ ਕਰਦਾ ਬੱਬੂ ਨੂੰ।
ਪਹਿਲਾਂ ਤਾਂ ਸਾਰਿਆਂ ਨੂੰ ਜੀ, ਵਰਕਰਾਂ ਨੂੰ ਸਾਰਿਆਂ ਨੂੰ ਆਉਣ ਤੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜੇ ਇਕੱਠੇ ਹੋ ਕੇ ਮੇਟਾਂ ਨੇ ਰਲ ਕੇ ਮੁੱਦਾ ਚੁੱਕਿਆ। ਆਪਾਂ ਆਪਾਂ ਸਾਰੇ ਰਲ ਕੇ ਪਿੰਡਾਂ ਦੇ ਹੱਥ ਜੋੜ ਕੇ ਬੇਨਤੀ ਆ, ਸਾਰੇ ਇਕੱਠੇ ਹੋ ਕੇ ਇਕਜੁੱਟ ਹੋ ਕੇ ਚੱਲੋ। ਅੱਜ ਜਿਸ ਹਿਸਾਬ ਨਾਲ ਆਪਾਂ ਮੇਟ ਇੰਨੇ ਬੰਦੇ ਲਿਆਏ ਆ, ਇਦੂੰ ਹੋਰ ਦੁੱਗਣਾ ਇਕੱਠ ਹੁੰਦਾ ਤਾਂ ਰਲ ਕੇ ਆਪਾਂ ਕਿਤੇ ਦੀ ਕਿਤੇ ਚੱਲਾਂਗੇ। ਇਸ ਲਈ ਸਾਰਿਆਂ ਨੂੰ ਬੇਨਤੀ ਆ, ਅੱਗੇ ਵੀ ਸਾਰਿਆਂ ਨੂੰ ਕਿਹਾ ਕਰੋ ਵੀ ਭਾਈ ਰਲ ਕੇ ਚੱਲੋ ਤੇ ਆਪਾਂ ਇਕੱਠੇ ਹੋ ਕੇ ਚੱਲਾਂਗੇ ਧਰਨੇ ਤੇ। ਅੱਜ ਕੱਲ੍ਹ ਦੇ ਬੇਨਤੀਆਂ ਪਰਸੋਂ ਦੇ ਬੁਲਾਈ ਜਾਂਦੇ ਆ, ਭਾਈ ਆਓ ਆਓ। ਉਸ ਹਿਸਾਬ ਨਾਲ ਜਿਸ ਹਿਸਾਬ ਨਾਲ ਆਪਾਂ ਮੇਟ ਇਕੱਠੇ ਹੋ ਕੇ ਆਏ ਆ, ਉਸ ਹਿਸਾਬ ਨਾਲ ਕੋਈ ਨਹੀਂ ਆਇਆ। ਇਕੱਲਾ ਸਾਡਾ ਮੇਟਾਂ ਦਾ ਕੰਮ ਨਹੀਂ ਹੈਗਾ, ਜੇ ਕਹੀਏ ਵੀ ਸਾਡਾ ਮੇਟਾਂ ਦਾ ਕੰਮ ਆ, ਇਹ ਇਕੱਲਾ ਮੇਟੇ ਦਾ ਕੰਮ ਨਹੀਂ। ਜੇ ਵਰਕਰ ਸਾਡੇ ਨਾਲ ਤੁਰਨਗੇ, ਅਸੀਂ ਫੇਰ ਹੀ ਅੱਗੇ ਤੁਹਾਡੇ ਨਾਲ ਤੁਰਾਂਗੇ। ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਸਾਡੇ ਨਾਲ ਤੁਰੋ, ਹੱਥ ਜੋੜ ਕੇ ਬੇਨਤੀ ਕਰਦੇ ਹਾਂ ਤੇ ਕੰਮ ਆਪਾਂ ਰੋਕਣ ਨਹੀਂ ਦੇਣਾ। ਇਹ ਆਪਣੇ ਗਰੀਬਾਂ ਦੀ ਇਹੀ ਦਿਹਾੜੀ ਆ, ਸਾਢੇ ਤਿੰਨ ਸੌ ਨਾਲ ਆਪਾਂ ਮਸਾਂ ਗੁਜ਼ਾਰਾ ਕਰਦੇ ਹਾਂ। ਜੇ ਰਲ ਕੇ ਕੰਮ ਚਾਲੂ ਕਰਾ ਲਿਆ ਤਾਂ ਹਮੇਸ਼ਾ ਚੱਲਦਾ ਰਹੂ, ਚਾਰ ਸਾਲ ਪੰਜ ਸਾਲ ਵਧੀਆ ਕੰਮ ਚੱਲਦਾ। ਇੱਕ ਆਹ ਸਰਕਾਰ ਆਈ ਹੈ ਇਹ ਜੀ, ਫਿੱਟੇ ਮੂੰਹ ਹੈ ਇਹਨਾਂ ਦੀ, ਸਾਰੀ ਸਰਕਾਰ ਨੇ ਆਪਣਾ ਮਜ਼ਦੂਰਾਂ ਦਾ ਭੱਠਾ ਬਹਾਤਾ ਇੱਥੇ। ਕੋਈ ਬਦਲਾਅ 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 ਕਰੀ ਗਿਆ, ਬਦਲਾਅ ਦੇਖ ਲਓ ਕਿੰਨੇ ਸੋਹਣੇ ਕਰੇ ਆ, ਆਪਣੀ ਫੱਟੀ ਪੋਸਤੀ ਸਾਰਿਆਂ ਨੇ ਇਹਨਾਂ ਨੇ। ਪੜ੍ਹੇ ਲਿਖੇ ਵੀ ਨਸ਼ੇ ਪੱਤੇ ਕਰਦੇ ਆ, ਪਿੰਡਾਂ 'ਚ ਇੰਨਾ ਬੁਰਾ ਹਾਲ ਹੈ। ਪੰਚਾਇਤਾਂ ਵੀ ਜਾਣਦੀਆਂ, ਸਰਕਾਰਾਂ ਵੀ ਜਾਣਦੀਆਂ ਨਸ਼ੇ ਕਿੱਥੋਂ ਆਉਂਦੇ ਆ, ਕਿਵੇਂ ਕਰਦੇ ਆ, ਸਭ ਨੂੰ ਪਤਾ, ਪਰ ਕੋਈ ਬਾਜ਼ ਨਹੀਂ ਉਠਾਉਂਦਾ। ਜੇ ਆਪਾਂ ਰਲ ਕੇ ਸਾਰੇ ਬਾਜ਼ ਵੀ ਉਠਾਵਾਂਗੇ, ਨਸ਼ੇ ਮਜ਼ਦੂਰਾਂ ਦੇ ਬੱਚੇ ਆ ਜਿਹੜੇ ਰੁਲਦੇ ਫਿਰਦੇ ਆ ਵਿਚਾਰੇ, ਆਪਾਂ ਦਿਹਾੜੀਆਂ ਦੱਪਾ ਕਰਦੇ ਆ, ਆਪਣੇ ਦਿਹਾੜੀ ਦੱਪੇ ਨਾਲ ਘਰ-ਬਾਰ ਚੱਲਦਾ। ਜੇ ਆਪਾਂ ਹੀ ਨਾ ਕੋਈ ਸਾਥ ਦਿੱਤਾ ਇੱਕ ਦੂਜੇ ਦਾ, ਫਿਰ ਕੋਈ ਫਾਇਦਾ ਨਹੀਂ। ਪਲੀਜ਼ ਹੱਥ ਜੋੜ ਕੇ ਬੇਨਤੀ ਆ, ਸਾਰੇ ਰਲ ਕੇ ਚੱਲੋ। ਮੈਂ ਇੰਨਾ ਕਹਿਣਾ ਚਾਹੂੰਗਾ, ਧੰਨਵਾਦ ਕਰਦੇ ਆ ਸਭ ਦਾ। ਵਾਹਿਗੁਰੂ ਜੀ।
ਕਰਦੇ ਆ ਇਹਨਾਂ ਦਾ ਤੇ ਉਦੋਂ ਵੀ ਜ਼ਿਆਦਾ ਧੰਨਵਾਦ ਇਹ ਕਰਦੇ ਆ ਵੀ ਇਹ ਮਤਲਬ ਕਿ ਦੱਬੇ ਕੁਚਲੇ ਲੋਕਾਂ ਦੀ ਅਗਵਾਈ ਕਰਨ ਦੇ ਵਿੱਚ ਪੈਰ ਧਰਿਆ ਇਹਨਾਂ ਨੇ। ਸੋ ਇਸ ਤੋਂ ਬਾਅਦ ਬੇਨਤੀ ਕਰੂੰਗਾ ਵੀ ਜੇ ਕੋਈ ਸਾਥੀ ਹੋਰ ਗੀਤ ਲਾਉਣਾ ਚਾਹੁੰਦਾ ਗਾ, ਉਹ ਵੀ ਆਪਣਾ ਨਾਮ ਲਿਖਵਾ ਦੇ।